Bharat Pak ਤਣਾਅ ਵਿਚਾਲੇ PM Modi ਨੂੰ ਮਿਲੇ ਏਅਰ ਚੀਫ ਮਾਰਸ਼ਲ। ਕਰੀਬ 40 ਮਿੰਟ ਤੱਕ ਚੱਲੀ ਬੈਠਕ। ਕੱਲ ਨੇਵੀ ਚੀਫ ਨੇ ਕੀਤੀ ਸੀ ਮੁਲਾਕਾਤ। ਯੂਐਸ ਇੰਟਰਵਿਊ ਦੌਰਾਨ ਰਾਹੁਲ ਗਾਂਧੀ ਦਾ ਵੱਡਾ ਬਿਆਨ, ਬੋਲੇ 80 ਦੇ ਦਹਾਕੇ ਜੋ ਹੋਇਆ ਉਹ ਗਲਤ ਸੀ, ਕਾਂਗਰਸ ਦੀਆਂ ਗਲਤੀਆਂ ਦੀ ਲੈਂਦਾ ਹਾਂ ਜ਼ਿੰਮੇਵਾਰੀ। ਰਾਹੁਲ ਗਾਂਧੀ ਦੇ ਕਬੂਲਨਾਮੇ ਤੇ ਅਕਾਲੀ ਦਲ ਤੇ ਭਾਜਪਾ ਨੇ ਇੱਕੋ ਸੁਰ 'ਚ ਸਾਧੇ ਨਿਸ਼ਾਨੇ, ਕਿਹਾ ਲੋਕਾਂ ਨੂੰ ਗੁੰਮਰਾਹ ਕਰ ਰਹੇ ਰਾਹੁਲ, ਜੇ ਸੱਚਮੁੱਚ ਲੈਣੀ ਹੈ ਜ਼ਿੰਮੇਵਾਰੀ ਤਾਂ ਦੋਸ਼ੀਆਂ ਨੂੰ ਪਾਰਟੀ ਤੋਂ ਕਰੋ ਬਾਹਰ। ਅੰਮ੍ਰਿਤਸਰ 'ਚ ਦੋ ਪਾਕਿਸਤਾਨੀ ਜਾਸੂਸ ਗ੍ਰਿਫਤਾਰ, ਆਰਮੀ ਕੈਂਟ ਤੇ ਏਅਰ ਬੇਸ ਦੀਆਂ ਤਸਵੀਰਾਂ ਕਰ ਰਹੇ ਸੀ ਲੀਕ, ਪਾਕਿਸਤਾਨੀ ਖੁਫੀਆ ਏਜੰਟਾਂ ਨਾਲ ਲਿੰਕ ਆਏ ਸਾਹਮਣੇ। ਬਠਿੰਡਾ 'ਚ ਇੱਕ ਹੋਰ ਪੁਲਿਸ ਕਰਮੀ ਨਸ਼ੇ ਨਾਲ ਗ੍ਰਿਫਤਾਰ, ਏਐਸਆਈ ਗੁਰਪ੍ਰੀਤ ਸਿੰਘ ਤੋਂ 41 ਗ੍ਰਾਮ ਹੈਰੋਇਨ ਬਰਾਮਦ, ਜੇਲ੍ਹ 'ਚ ਤੈਨਾਤ ਸੀ ਮੁਲਜ਼ਮ। ਮੋਹਾਲੀ ਦੀ ਭਾਗੋ ਮਾਜਰਾ ਕਲੋਨੀ 'ਚੋਂ ਹਟਾਇਆ ਜਾਏਗਾ ਮੰਦਿਰ ਤੇ ਗੁਰਦੁਆਰਾ। ਪੰਜਾਬ ਹਰਿਆਣਾ ਹਾਈ ਕੋਰਟ ਨੇ 6 ਹਫ਼ਤਿਆਂ ਅੰਦਰ ਕਾਰਵਾਈ ਦੇ ਦਿੱਤੇ ਆਰਡਰ, ਬਿਨਾਂ ਸਾਈਟ ਪਲਾਨ ਤੇ ਪਰਮਿਸ਼ਨ ਤੋਂ ਹੋਈ ਸੀ ਉਸਾਰੀ। ਪਹਿਲਗਾਮ ਅਟੈਕ 'ਚ ਮਾਰੇ ਗਏ ਲੈਫਟੀਨੈਂਟ ਵਿਨੇ ਨਰਵਾਲ ਨੂੰ ਦਿੱਤੀ ਜਾ ਰਹੀ ਸ਼ਰਧਾਂਜਲੀ, ਦਾਦੇ ਤੇ ਪਤਨੀ ਨੇ ਕੀਤਾ ਸਲੂਟ। ਸ਼ਰਧਾਂਜਲੀ ਸਭਾ 'ਚ ਕਈ ਆਗੂ ਵੀ ਹੋਏ ਸ਼ਾਮਲ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਨੈਸ਼ਨਲ ਟੈਸਟਿੰਗ ਏਜੰਸੀ ਨਾਲ ਯਾਨੀ NTA ਵੱਲੋਂ ਅੱਜ ਦੇਸ਼ ਭਰ ਦੇ ਵਿੱਚ NEET National Eligibility cum Entrance Test ਦਾ exam ਲਿਆ ਜਾ ਰਿਹਾ ਹੈ। ਡਾਕਟਰ ਬਣਨ ਦਾ ਸੁਪਨਾ ਪੂਰਾ ਕਰਨ ਲਈ ਬੈਠੇ ਕਰੀਬ 21 ਲੱਖ ਵਿਦਿਆਰਥੀ ਜਿਹੜੇ ਇਸ ਐਗਜ਼ਾਮੀਨੇਸ਼ਨ ਦੇ ਵਿੱਚ ਸ਼ਾਮਿਲ ਹੋਏ ਨੇ। ਹਾਲਾਂਕਿ ਸੀਟਾਂ ਸਿਰਫ 1,20,000 ਨੇ। ਮੈਡੀਕਲ ਦੀ ਦੌੜ ਦੇ ਵਿੱਚ ਫਾਈਟ ਇੰਨੀ ਸਖਤ ਹੈ ਕਿ ਸੈਂਟਰ ਦੇ ਬਾਹਰ ਸਟੂਡੈਂਟਸ ਦੀਆਂ ਲੰਮੀਆਂ ਕਤਾਰਾਂ ਆਪਣੇ ਆਪ 'ਚ ਬਿਆਨ ਕਰਦੀਆਂ ਨੇ ਕਿ ਕੰਪੀਟੀਸ਼ਨ ਕਿਸ ਕਦਰ ਸਖਤ ਹੈ। ਜੇ 1 ਲੱਖ ਸੀਟ ਦੇ ਲਈ 20 ਲੱਖ ਤੋਂ ਜ਼ਿਆਦਾ ਵਿਦਿਆਰਥੀ ਜਿਹੜੇ ਨੇ ਉਹ ਐਗਜ਼ਾਮ ਦੇ ਵਿੱਚ ਅਪੀਅਰ ਹੁੰਦੇ ਨੇ, ਤਾਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨਾ ਟਫ ਕੰਪੀਟੀਸ਼ਨ ਹੋਏਗਾ। 1,20,000 ਦੇ ਕਰੀਬ ਸੀਟਾਂ ਨੇ ਔਰ ਉਹਦੇ ਲਈ 21 ਲੱਖ ਸਟੂਡੈਂਟ ਜਿਹੜੇ ਨੇ ਉਹ ਤਿਆਰੀ ਕਰਦੇ ਨੇ, ਐਗਜ਼ਾਮ ਦੇ ਵਿੱਚ ਬੈਠਦੇ ਨੇ, ਜਿਨ੍ਹਾਂ ਦਾ ਡਾਕਟਰ ਬਣਨ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਨੇ ਅੱਗੇ ਜਾ ਕੇ ਆਪਣਾ ਕਰੀਅਰ ਜਿਹੜਾ ਹੈ ਉਹ ਮੈਡੀਕਲ ਸਟਰੀਮ ਦੇ ਵਿੱਚ, ਡਾਕਟਰੀ ਲਾਈਨ ਦੇ ਵਿੱਚ ਬਣਾਉਣਾ ਹੈ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ neet ਦੇ ਐਗਜ਼ਾਮ ਨੇ, ਇਹ ਜ਼ਿਆਦਾਤਰ ਜਿਹੜੇ ਨੇ ਇਹ ਵਿਵਾਦਾਂ ਦਾ ਕਾਰਨ ਬਣਦੇ ਰਹੇ ਨੇ। ਪੇਪਰ ਲੀਕ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਹੁੰਦੀਆਂ ਰਹੀਆਂ ਨੇ। ਵੱਖ-ਵੱਖ ਥਾਵਾਂ ਤੇ ਪੇਪਰ ਲੀਕ ਦੀਆਂ ਚਰਚਾਵਾਂ ਰਹੀਆਂ ਨੇ। ਬਹੁਤ ਸਾਰੇ ਥਾਵਾਂ ਤੇ ਪੇਪਰ ਰੱਦ ਕਰਕੇ ਦੁਬਾਰਾ ਵੀ ਲਿਆ ਗਿਆ, ਪਰ ਜਿੱਡੇ ਵੱਡੇ ਪੱਧਰ ਤੇ ਤਿਆਰੀ ਕੀਤੀ ਹੁੰਦੀ ਹੈ, ਜਿੰਨਾ ਇਸ ਦਾ ਪੂਰਾ ਇੰਤਜ਼ਾਮ ਕੀਤਾ ਹੁੰਦਾ ਹੈ, ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਦੁਬਾਰਾ ਕਰਵਾਉਣਾ ਇੰਨਾ ਸੌਖਾ ਨਹੀਂ ਹੁੰਦਾ। ਇਸ ਕਰਕੇ ਕੋਸ਼ਿਸ਼ ਰਹਿੰਦੀ ਹੈ ਇਹ ਸਰਕਾਰਾਂ ਦੀ ਜਾਂ ਜਿਹੜੀਆਂ ਏਜੰਸੀਆਂ ਜਿਨ੍ਹਾਂ ਵੱਲੋਂ ਇਹ ਪੇਪਰ ਕਰਵਾਇਆ ਜਾਂਦਾ ਹੈ ਜਾਂ ਜਿਨ੍ਹਾਂ ਤੇ ਸੁਰੱਖਿਆ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹਨਾਂ ਦੇ ਲਈ ਇਹ ਬੜਾ ਚੁਣੌਤੀ ਭਰਿਆ ਕੰਮ ਹੁੰਦਾ ਔਰ ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਤਰ੍ਹਾਂ ਦੀ ਸਖਤੀ ਜਿਹੜੀ ਆ ਉਹ ਅਮਲ ਦੇ ਵਿੱਚ ਲਿਆਂਦੀ ਜਾਵੇ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਲੂਪ ਹੋਲ ਇਸ ਦੇ ਵਿੱਚ ਨਾ ਰਹਿ ਜਾਵੇ, ਕੋਈ ਪੇਪਰ ਲੀਕ ਦੀ ਐਸੀ ਘਟਨਾ ਸਾਹਮਣੇ ਨਾ ਆਵੇ ਕਿ ਇੱਕ ਜਗ੍ਹਾ ਤੇ ਜਾਂ ਕਿਸੇ ਇੱਕ ਸੈਂਟਰ ਤੇ ਹੋਈ ਇਹ ਘਟਨਾ ਪੂਰੇ ਦੇਸ਼ ਦੇ ਵਿੱਚ ਜਿਨ੍ਹਾਂ ਨੇ ਪੇਪਰ ਦਿੱਤਾ ਹੈ ਬੱਚਿਆਂ ਨੇ, ਉਹਨਾਂ ਦੇ ਲਈ ਸਵਾਲ ਖੜਾ ਕਰ ਦੇਵੇ ਜਾਂ ਕੁਐਸਚਨ ਮਾਰਕ। ਬਹੁਤ ਸਾਰੇ ਬੱਚੇ ਪਿਛਲੀ ਵਾਰ ਜਦੋਂ ਕੁਝ ਥਾਵਾਂ ਤੇ ਪੇਪਰ ਲੀਕ ਦੀ ਗੱਲ ਆਈ ਸੀ ਤਾਂ ਬਹੁਤ ਸਾਰੇ ਬੱਚੇ ਕਈ ਮਹੀਨੇ ਤੱਕ ਇਹ ਸੋਚਦੇ ਰਹੇ ਕਿ ਕਿਤੇ ਐਗਜ਼ਾਮ ਦੁਬਾਰਾ ਤਾਂ ਨਹੀਂ ਹੋਏਗਾ, ਉਹਨਾਂ ਨੂੰ ਦੁਬਾਰਾ ਤਿਆਰੀ ਕਰਨੀ ਹੋਏਗੀ, ਨਹੀਂ ਕਰਨੀ ਹੋਏਗੀ। ਬਹੁਤ ਘੱਟੋ ਘੱਟ ਮਹੀਨੇ ਡੇਢ ਮਹੀਨੇ ਤੱਕ ਇਹ ਸ਼ਸ਼ੋਪੰਜ ਹੀ ਚੱਲਦਾ ਰਿਹਾ, ਇਹ ਕਨਫਿਊਜ਼ਨ ਚੱਲਦੀ ਰਹੀ ਕਿ ਇਹ ਪੇਪਰ ਦੁਬਾਰਾ ਹੋਏਗਾ ਕਿ ਨਹੀਂ ਹੋਏਗਾ। ਫਿਰ ਕੁਝ ਕੁ ਥਾਵਾਂ ਤੇ ਪੇਪਰ ਦੁਬਾਰਾ ਕਰਵਾਇਆ ਗਿਆ ਜਿੱਥੇ ਜਿੱਥੇ ਇਹ ਪੇਪਰ ਲੀਕ ਦੀਆਂ ਖਬਰਾਂ ਸਾਹਮਣੇ ਆਈਆਂ ਸੀ, ਪਰ ਜ਼ਿਆਦਾਤਰ ਥਾਵਾਂ ਤੇ ਜਿਹੜਾ ਸੀ ਉਹੀ ਰਿਜ਼ਲਟ ਸੀ ਉਹ ਮੰਨਿਆ ਗਿਆ ਔਰ ਉਸ ਤੋਂ ਬਾਅਦ ਹੁਣ ਦੁਬਾਰਾ ਹੋ ਰਿਹਾ ਹੈ ਔਰ ਇਸ ਵਾਰ ਜਿਹੜੇ ਇੰਤਜ਼ਾਮ ਨੇ ਉਹ ਹੋਰ ਸਖਤ ਕੀਤੇ ਗਏ ਨੇ ਤਾਂ ਕਿ ਕਿਤੇ ਵੀ ਕੋਈ ਲੂਪਹੋਲ ਨਾ ਰਹਿ ਜਾਵੇ। ਇਹ ਚੰਡੀਗੜ੍ਹ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਵੱਖ-ਵੱਖ ਥਾਵਾਂ ਤੇ ਜਿਹੜੇ ਐਗਜ਼ਾਮੀਨੇਸ਼ਨ ਸੈਂਟਰ ਬਣੇ ਨੇ, 11 ਵਜੇ ਤੋਂ ਲੈ ਕੇ 1:30 ਵਜੇ ਤੱਕ ਦਾ ਜਿਹੜਾ ਐਂਟਰੀ ਦਾ ਟਾਈਮ ਸੀ ਔਰ ਇਹ ਭੀੜ, ਇਹ ਕਤਾਰਾਂ ਦੱਸ ਰਹੀਆਂ ਨੇ ਕਿ ਇਸ ਦੇ ਵਿੱਚ ਕੰਪੀਟੀਸ਼ਨ ਕਿੰਨਾ ਸਖਤ ਹੈ।
neet exam के लिए मेरे को नर्वसनेस बहुत ज़्यादा हो रही है, मेरी हार्ट बीट बिल्कुल टॉप पे है, लेकिन तैयारी है तो हो जाएगा मैनेज।
और एग्जाम देने आया हूँ, मतलब थोड़ा नर्वस तो है ही हल्का सा, लेकिन अपनी एनर्जी पूरी है, अच्छा करके आना exam.
एक चीज और बताइएगा, जिस तरह से स्लीपर्स वगैरह बिल्कुल कम चीजें साथ लेकर के जानी होती हैं, तो ये तैयारी पहले से ही वो रहती है कि?
पहले से बता दिया जाता है, टीचर्स के अलावा जो होते हैं टीचर्स बताते हैं वो कि क्या लेके जाना है, क्या करना है, क्या नहीं करना वहाँ पे, सब चीज़ें।
ਮੇਰੇ ਬੇਟੀ ਦਾ ਨਾਮ ਨਵਰੀਤ ਕੌਰ ਹੈ, ਉਹ neet ਦਾ ਪੇਪਰ ਦੇਣ ਗਈ ਹੈ ਔਰ ਪੂਰੀ ਤਿਆਰੀ ਹੈ, ਕੌਨਫੀਡੈਂਟ ਹੈ, ਟੋਟਲੀ 100% ਆਪਦੇ ਆਪ ਤੇ ਕੌਨਫੀਡੈਂਸ ਹੈ, ਉਹ ਮੈਟਰਸ। ਔਰ ਵਧੀਆ ਪ੍ਰਬੰਧ ਵੀ ਵਧੀਆ ਹੈ, ਸਾਰਾ ਕੁਝ ਵਧੀਆ ਹੈ ਔਰ ਬੱਚੇ ਆਪਦੇ ਆਪ ਤੇ ਕੌਨਫੀਡੈਂਟਲੀ ਗਏ ਅੰਦਰ ਔਰ ਵਧੀਆ ਰਿਜ਼ਲਟ ਮਿਲੇਗਾ। ਪਰਮਾਤਮਾ ਦਾ ਇੱਕ ਕਿਰਪਾ ਹੋਊਗੀ ਤਾਂ ਬਹੁਤ ਕੁਝ ਅੱਛਾ ਮਿਲੇਗਾ।
ਮੇਰੀ ਬੇਟੀ ਇੱਥੇ neet ਦਾ ਪੇਪਰ ਦੇਣ ਆਈ ਹੈ। ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਹਾਂ ਤੇ ਬੱਚੇ ਨੂੰ ਹੌਸਲਾ ਦਿੱਤਾ ਵੀ ਸੱਚੇ ਪਾਤਸ਼ਾਹ ਤੇਰਾ ਪੇਪਰ ਵਧੀਆ ਕਰੂਗਾ। ਮੈਂ ਸਾਰੇ ਬੱਚਿਆਂ ਨੂੰ ਇਹੀ ਸੁਜੈਸ਼ਨ ਦਿੰਦਾ ਵੀ ਹਾਈਪਰ ਨਾ ਹੋਣ, ਆਪਣੇ ਪ੍ਰਮਾਤਮਾ ਤੇ ਆਪਣੇ ਇਸ਼ਟ ਤੇ ਭਰੋਸਾ ਰੱਖਣ ਸਾਰੇ ਪਾਸ ਹੋਣ, ਸਾਰਿਆਂ ਦਾ ਪੇਪਰ ਵਧੀਆ ਹੋਵੇ, ਬਹੁਤ ਵਧੀਆ ਗੱਲ।
ਕਈ ਬੱਚੇ ਟੈਨਸ਼ਨ ਵੀ ਲੈ ਜਾਂਦੇ ਜੀ, ਕਈ ਗਲਤ ਕਦਮ ਚੁੱਕ ਲੈਂਦੇ ਆ।
ਬੱਚਿਆਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਕੱਲਾ ਇੱਕੋ ਹੀ ਪੇਪਰ ਥੋੜਾ, ਹੋਰ ਵੀ ਬਹੁਤ ਓਪਰਚੁਨਿਟੀਜ਼ ਹੈਗੀਆਂ ਨੇ, ਕੋਈ ਕੁਝ ਵੀ ਬਣ ਸਕਦਾ, ਕੋਈ ਜ਼ਰੂਰੀ ਨਹੀਂ ਵੀ ਸਾਰੇ ਡਾਕਟਰ ਹੀ ਬਣਨਾ। ਮੇਰੀ ਸਾਰੇ ਬੱਚਿਆਂ ਨੂੰ ਇਹ ਰਿਕੁਐਸਟ ਹੈ, ਨੰਬਰ ਘੱਟ ਆ ਗਏ ਬਿਲਕੁਲ ਹਾਈਪਰ ਨਹੀਂ ਹੋਣਾ, ਕੋਈ ਟੈਨਸ਼ਨ ਨਹੀਂ ਕਰਨੀ। ਪੇਰੈਂਟਸ ਨੂੰ ਵੀ ਇਹ ਜੇ ਕਿਸੇ ਬੱਚੇ ਦੇ ਨੰਬਰ ਘੱਟ ਆ ਗਏ ਉਹ ਤੇ ਟੈਨਸ਼ਨ ਨਹੀਂ ਲੈਣੀ ਹੈਗੀ। ਕੀ ਪਤਾ ਗੁਰੂ ਮਹਾਰਾਜ ਨੂੰ ਕੀ ਮਨਜ਼ੂਰ ਆ, ਕੁਝ ਹੋਰ ਬਣ ਜਾਣ ਉਹ।
ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਐਗਜ਼ੀਕਿਊਟਿਵ ਬਾਡੀ ਦੇ ਗਠਨ ਦੀ ਕਵਾਇਦ ਤੇਜ਼ ਹੋ ਗਈ ਹੈ। ਸੀਐਮ ਸੈਣੀ ਨੇ ਸਾਰੇ 40 ਮੈਂਬਰਾਂ ਦੇ ਨਾਲ ਮੰਥਨ ਕੀਤਾ ਹੈ। ਚੰਡੀਗੜ੍ਹ ਸਥਿਤ ਹਰਿਆਣਾ ਨਿਵਾਸ ਦੇ ਵਿੱਚ ਚਰਚਾ ਕੀਤੀ ਗਈ। ਨੋਮੀਨੇਟਡ ਮੈਂਬਰਾਂ ਨੂੰ ਲੈ ਕੇ ਵੀ ਗੱਲਬਾਤ ਕੀਤੇ ਜਾਣ ਦੀ ਸੰਭਾਵਨਾ ਹੈ। ਸਾਬਕਾ ਸੀਐਮ ਤੇ ਕੇਂਦਰੀ ਮੰਤਰੀ ਮਨੋਹਰ ਲਾਲ ਵੀ ਮੌਜੂਦ ਰਹੇ। ਚੋਣਾਂ ਦੇ 3 ਮਹੀਨੇ ਹੋ ਚੁੱਕੇ ਨੇ, ਪਰ 3 ਮਹੀਨਿਆਂ ਬਾਅਦ ਵੀ ਨਾ ਪ੍ਰਧਾਨ ਚੁਣਿਆ ਜਾ ਸਕਿਆ, ਨਾ ਐਗਜ਼ੈਕਟਿਵ ਬਾਡੀ ਬਣ ਸਕੀ। ਮੈਂਬਰ ਨੋਮੀਨੇਟ ਨਾ ਹੋਣ ਕਰਕੇ ਪ੍ਰਧਾਨ ਦੀ ਚੋਣ ਵੀ ਲਟਕੀ ਹੋਈ ਹੈ। ਸੋ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਨੁਮਾਇੰਦੇ ਨੇ ਉਹ ਅੱਜ ਪਹੁੰਚੇ ਸੀ, ਜਿਹੜੇ ਜਿੱਤ ਕੇ ਆਏ ਨੇ ਇਹਨਾਂ ਚੋਣਾਂ ਦੇ ਵਿੱਚ, ਪਰ ਹਾਲੇ ਤੱਕ ਪ੍ਰਧਾਨ ਦੀ ਚੋਣ ਨਹੀਂ ਹੋ ਪਾਈ ਹੈ। ਇਹ ਹਰਿਆਣਾ ਨਿਵਾਸ ਦੀਆਂ ਤਸਵੀਰਾਂ ਨੇ। ਚੰਡੀਗੜ੍ਹ ਹਰਿਆਣਾ ਨਿਵਾਸ ਦੇ ਵਿੱਚ ਇਹ ਬੈਠਕ ਅੱਜ ਹੋਈ ਹੈ।
ਇਲੈਕਸ਼ਨ ਦੇ ਵਿੱਚ ਕੋਈ ਹਿੱਸਾ ਨਹੀਂ ਲਿਆ ਤੇ ਸੰਗਤ ਨੇ ਆਪਣੇ ਆਪ 40 ਮੈਂਬਰ ਚੁਣ ਕੇ ਘੱਲੇ ਨੇ। ਇਸੇ ਤਰ੍ਹਾਂ ਹੀ ਸਰਕਾਰ ਨੇ ਹੁਣ 40 ਮੈਂਬਰਾਂ ਨੂੰ ਮੌਕਾ ਦਿੱਤਾ ਹੈ। ਬਸ ਸੰਗਤ ਨੇ ਤੁਹਾਨੂੰ ਮੈਂਡੇਟ ਦੇ ਕੇ ਭੇਜਿਆ 40 ਮੈਂਬਰਾਂ ਨੂੰ, ਤੇ ਜਿਹੜੀ ਤੁਸੀਂ 9 ਬੰਦੇ ਕੋਆਪਟ ਕਰਨੇ ਨੇ ਉਹ ਵੀ ਤੁਸੀਂ 40 ਮੈਂਬਰ ਖੁਦ ਕਰਕੇ ਆਓ। ਇਹ ਗੱਲ ਵਿੱਚੋਂ ਗੱਲ ਆਈ ਵੀ ਸਰਕਾਰ ਕਰੇ, ਪਰ ਜ਼ਿਆਦਾ ਸੁਝਾਅ ਸਨ ਕਿ 40 ਮੈਂਬਰ ਇਕੱਠੇ ਹੋ ਕੇ ਆਪ ਚੁਣਨ, ਤੇ ਸਰਕਾਰ ਵੀ ਇਸ ਗੱਲ ਤੇ ਰਾਜੀ ਸੀ।
ਜਿਹੜੇ 9 ਨੋਮੀਨੇਟ ਕਰਨੇ,
ਜਿਹੜੇ 9 ਨੋਮੀਨੇਟ ਕਰਨੇ ਨੇ। ਖੱਟਰ ਸਾਹਿਬ ਨੇ ਵੀ ਤੇ ਸੀਐਮ ਸਾਹਿਬ ਨੇ ਜ਼ੋਰ ਦੇ ਕੇ ਕਿਹਾ ਕਿ ਨਹੀਂ, ਤੁਸੀਂ 40 ਦੇ 40 ਬੈਠੋਗੇ ਤੇ 9 ਕੋਆਪਟ ਕਰਕੇ ਭੇਜੋਗੇ, ਅਸੀਂ ਕੋਈ ਇੰਟਰਫੇਅਰ ਨਹੀਂ ਕਰਨਾ ਚਾਹੁੰਦੇ। ਅਸੀਂ ਹਰਿਆਣਾ ਸਰਕਾਰ ਦਾ ਵੀ ਤੇ ਇਸ ਕਾ ਖੱਟਰ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ। ਹੁਣ ਸਾਡੀ ਇੱਕ ਮੀਟਿੰਗ ਹੁਣ ਇੱਥੇ ਤੈਅ ਹੋਈ ਹੈ ਹਰਿਆਣਾ ਨਿਵਾਸ ਵਿੱਚ। ਉੱਥੇ ਜੇ ਅੱਜ ਫਾਈਨਲ ਹੋ ਜਾਂਦਾ 9 ਮੈਂਬਰ ਆਪਣੇ ਅਸੀਂ ਗਰੁੱਪ ਵਾਈਜ਼ ਬਣ ਕੇ 9 ਮੈਂਬਰ ਕਰ ਦਿੰਦੇ ਹਾਂ ਤੇ ਲਿਸਟ ਅਸੀਂ ਸਰਕਾਰ ਕੋਲ ਭੇਜ ਦਿਆਂਗੇ ਕਿ ਆਹ ਸਾਡੇ ਨੋਮੀਨੇਸ਼ਨ ਮੈਂਬਰ ਹਨ, ਚੁਣ ਲਏ ਨੇ ਤੇ ਇਹਨਾਂ ਨੂੰ ਫਾਈਨਲ ਕੀਤਾ ਜਾਏ।
ਤੇ ਭਾਰਤ ਪਾਕਿਸਤਾਨ ਤਣਾਅ ਦੇ ਵਿਚਾਲੇ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਚੱਲ ਰਿਹਾ ਹੈ। ਫੌਜ ਦੇ ਮੁਖੀਆਂ ਨਾਲ ਪ੍ਰਧਾਨ ਮੰਤਰੀ ਦੀਆਂ ਬੈਕ ਟੂ ਬੈਕ ਮੀਟਿੰਗਾਂ ਹੋਣੀਆਂ ਨੇ। PM Modi ਤੇ ਏਅਰ ਚੀਫ ਮਾਰਸ਼ਲ ਦੇ ਵਿਚਾਲੇ ਅੱਜ ਮੀਟਿੰਗ ਹੋਈ। ਏਅਰ ਚੀਫ ਮਾਰਸ਼ਲ ਅਮਰਪ੍ਰੀਤ ਸਿੰਘ ਦੇ ਨਾਲ 40 ਮਿੰਟ ਤੱਕ ਪ੍ਰਧਾਨ ਮੰਤਰੀ ਦੀ ਇਹ ਬੈਠਕ ਚੱਲੀ। ਕੱਲ PM Modi ਵੱਲੋਂ ਨੇਵੀ ਚੀਫ ਦੇ ਨਾਲ ਮੀਟਿੰਗ ਕੀਤੀ ਗਈ ਸੀ ਤੇ ਅੱਜ ਏਅਰ ਚੀਫ ਮਾਰਸ਼ਲ ਦੇ ਨਾਲ ਮੀਟਿੰਗ ਹੋਈ ਹੈ।
पहलगाम हमले के बाद लगातार सीजफायर का उल्लंघन अंतर्राष्ट्रीय सीमा पर होता जा रहा है। जवाबी कार्रवाई में हमारे जवान भी उनको मुंह तोड़ जवाब दे रहे हैं, लेकिन ऐसे में पाकिस्तानी रेंजर्स अपनी नापाक साजिशों से बाज नहीं आ रहे हैं। बता दें कि पाकिस्तान का सियालकोट गांव, जो कि बद से बदनाम है, क्योंकि सियालकोट वो इलाका है पाकिस्तान का जहां पर लॉन्च पैड है, जहां पर ट्रेनिंग कैंप है, जहां पर पाकिस्तानी सैनिक आतंकियों की घुसपैठ कराने में उनकी बेहद ज्यादा मदद कराता है। तस्वीरों में देखिए, जिस जगह पर हम लोग मौजूद हैं ये पाकिस्तान का सियालकोट गांव है और हम लोग अंतर्राष्ट्रीय सीमा पर मौजूद हैं। अंतर्राष्ट्रीय सीमा से बेहद ज्यादा नजदीक पाकिस्तान का सियालकोट ये वो इलाका है जहां पर ट्रेनिंग कैंप है, जहां पर पाकिस्तानी आतंकियों को जो है वो खाना मुहैया कराया जाता है, पाकिस्तानी सैनिकों की उनको मदद मिलती है, घुसपैठ कराई जाती है। और अंतर्राष्ट्रीय सीमा से जब घुसपैठ होती है तो आतंकी जो है कठुआ बिलावर से होते हुए कश्मीर पहुंच जाते हैं। ये तस्वीरों में आप देखिए किस तरीके से बहुत करीब हमने दिखाने की कोशिश की, पाकिस्तान के घर यहाँ पर दिख रहे हैं। इन्हीं घरों की पनाह पाकिस्तानी आतंकी लेते हैं और उसके साथ पाकिस्तानी पोस्ट आपको दिख रही है, फसल कटाई आपको दिख रही है। बता दें, सूत्रों से मिली जानकारी के मुताबिक ये पता चला है कि ये जो फसल की कटाई हो रही है और बाइक पे जो लड़के यहाँ पर जो घूम रहे हैं, इन फसल कटाई के किसान जो हैं उनमें भी पाकिस्तानी रेंजर जो है वो सिविल कपड़ों में मौजूद हैं और लगातार वो रैकी कर रहे हैं, इस बात की रैकी कर रहे हैं कि किस तरीके से वो भारत के हालात को जाना जाए। वो पोस्ट के बिल्कुल नजदीक है, सिविल कपड़ों में घूम रहे हैं, क्योंकि जो फसल कटाई के लिए किसान आते हैं वो बिल्कुल सरहद के पास होते हैं, तो नजदीक सरहद के पास आकर आतंकी और पाकिस्तानी जो रेंजर्स है वो रेकी कर रहे हैं, ताकि यहाँ पर अगर हमारी आंखें उस सीमा को देख रही हैं तो स्थानीय लोग भी देख सकते हैं और हमारे जो बीएसएफ के जवान हैं उनकी नजर भी उन पर पड़ सकती है। तो ऐसे में हमारे बीएसएफ के जवानों के पास कोई सूचना ऐसी ना मिले कि पाकिस्तानी रेंजर्स यहाँ पर घूम रहे हैं। यही वजह है कि चालाकी यहाँ पर दिखाई है, नापाक साजिश यहाँ पर हो रही है कि वो सिविल कपड़ों पहनकर किसानों के साथ इन्हीं मशीनों को जो आप देख रहे हैं तस्वीरों में, इन्हीं मशीनों में वो यहाँ पर आ रहे हैं और फसल कटाई करने वाले किसानों के साथ वो यहाँ पर रेकी कर रहे हैं। यही नहीं, बॉर्डर पर नजदीक जितने भी पाकिस्तानी टावर्स हैं उनकी रेंज तक को बढ़ा दिया है। उसकी वजह यह है कि अगर वो घुसपैठ कराते हैं, क्योंकि हालात इस समय तनाव बने हैं, एलओसी पर भी तनाव है, अंतर्राष्ट्रीय सीमा पर भी तनाव है, ऐसे में तनाव से बचने के लिए उनकी कोशिश ये है कि ज्यादा से ज्यादा घुसपैठ जो है इंटरनेशनल बॉर्डर से कराई जा सके। अपनी टावर की रेंज उन्होंने बढ़ाई है ताकि अगर घुसपैठ होती है और घुसपैठ को कामयाब वो करते हैं तो अपने साथियों के साथ लगातार वो संपर्क बनाकर रखें। इन घरों को जो आपने देखा, इन घरों में ही आतंकी पल रहे हैं।
अभी बहुत हालात पहले भी खराब हुए, आपने देखे। अभी के जो हालात बने हुए हैं पहलगाम हमले के बाद, क्या समझते हैं? मैं अपनी अपनी आंखों से ही देख पा रही हूँ कि बहुत करीब फेंसिंग है और बहुत करीब उनका वो लोग आते जाते दिख रहे हैं। कौन है वो लोग?
अभी ऐसा है कि मैम, जैसे 22 तारीख को अपना पहलगाम हमला हुआ, उससे बौखला गया है पाकिस्तान कि पाकिस्तान की जो खेती है वो खेती दिख रही है, जो तुम्हें आते जाते खेत में देख रहे हैं आते या बाइक वाले, वो किसान हैं, खेती करने के लिए आ रहे हैं।
जी। जी।
वो मोदी सरकार से डरे हुए हैं कि नहीं तो हमारे से वो 15-20 दिन पहले ही अपनी खेती का काम खत्म कर लेते थे। जिस हमला हुआ है उस दिन वो बॉर्डर पे दिखे ही नहीं। हमने अपनी खेती काट ली है, फिर आए हैं।
सीज फायर का उल्लंघन जो आपने देखा, अगर मेरी आंखें खुली तरीके से यहाँ पर देख रही हैं, कैमरा देख रहा है कि फेंसिंग पास है, वहाँ के लोग दिख रहे हैं, तो अगर आपको इस गांव को टारगेट बनाना होगा तो बहुत आसान होगा पाकिस्तान के लिए।
वो टारगेट बनाते हैं वो, लेकिन हमारी फौज कौन सी कम है?
बिल्कुल।
उनके हमें कोई डर नहीं उनके टारगेट का। हमारी सेंटर सरकार मजबूत है, हमारी फौज मजबूत है, दलेर शेर बच्चे बहादुर फौज में भर्ती हैं। सिर्फ सरकार का ही बस इशारा चाहिए, हम इनके साथ खड़े हैं अपने जवानों के साथ।
तो अगर कुछ होता है, वैसा माहौल बनता है, तो आप साथ हैं?
बिल्कुल साथ, हम पीछे नहीं जाएंगे, फौज की मदद करेंगे, खाना बना के खिलाएंगे, कंधे से कंधा मिला के चलेंगे, हमारी चाहे जान भी चली जाए।
क्या सोचते हैं आजकल जो माहौल बना हुआ है?
मैम, हम तो मोदी सरकार से यही चाहते हैं, अब आर पार हो ही जाना चाहिए।
यंगस्टर हैं आप इस गांव में, बॉर्डर आपके बिल्कुल नजदीक है, क्या सोचते हैं, अब आर पार हो जाना चाहिए?
मैम, वो तो होना चाहिए आर पार। एक बार जंग लगे तो पता चलना चाहिए।
एक बार जंग लगे तो पता लगना चाहिए। ये वो गांव के सीमांत क्षेत्र के वो लोग हैं जिनको लगता है कि अब आर पार की लड़ाई हो जानी चाहिए।
ਤੇ ਪਾਕਿਸਤਾਨੀ ਮਹਿਲਾ ਨਾਲ ਨਿਕਾਹ ਕਰਵਾਉਣ ਵਾਲੇ ਸੀਆਰਪੀਐਫ ਦੇ ਬਰਖਾਸਤ ਜਵਾਨ ਨੇ ਹੁਣ ਸਪਸ਼ਟੀਕਰਨ ਦਿੱਤਾ ਹੈ। ਸੀਆਰਪੀਐਫ ਦਾ ਜਵਾਨ ਜਿਸ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ, ਮੁਨੀਰ ਖਾਨ ਜਿਸ ਦਾ ਨਾਮ ਹੈ, ਉਸ ਦਾ ਬਿਆਨ ਆਇਆ ਹੈ ਕਿ ਸੀਆਰਪੀਐਫ ਹੈੱਡਕੁਆਟਰ ਤੋਂ ਮਨਜ਼ੂਰੀ ਮਿਲਣ ਤੋਂ ਬਾਅਦ ਹੀ ਨਿਕਾਹ ਕੀਤਾ ਗਿਆ ਸੀ। 24 ਮਈ 2024 ਨੂੰ ਨਿਕਾਹ ਹੋਇਆ ਸੀ, ਮੁਨੀਰ ਖਾਨ ਨੇ ਕਿਹਾ ਹੈ, ਔਰ ਵੀਡੀਓ ਕਾਨਫਰੈਂਸਿੰਗ ਜ਼ਰੀਏ ਇਹ ਨਿਕਾਹ ਹੋਇਆ ਸੀ। 28 ਫਰਵਰੀ 2025 ਨੂੰ ਉਸਨੇ ਕਿਹਾ ਕਿ ਮੇਰੀ ਪਤਨੀ ਭਾਰਤ ਆਈ ਸੀ ਤੇ ਮੈਂ ਆਪਣੀ ਬਟਾਲੀਅਨ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਸੀ। ਉਸਨੇ ਕਿਹਾ ਕਿ ਮੇਰੀ ਪਤਨੀ 15 ਦਿਨ ਦੇ ਵੀਜ਼ਾ ਤੇ ਆਈ ਸੀ। 4 ਮਾਰਚ ਨੂੰ ਲੌਂਗ ਟਰਮ ਵੀਜ਼ਾ ਦੇ ਲਈ ਅਪਲਾਈ ਕੀਤਾ ਗਿਆ ਸੀ। ਵਿਭਾਗ ਤੋਂ ਮੈਨੂੰ ਪੋਜ਼ਿਟਿਵ ਰਿਸਪਾਂਸ ਮਿਲਿਆ ਸੀ ਔਰ ਉਸ ਤੋਂ ਬਾਅਦ ਹੀ ਉਸਨੇ ਕਿਹਾ ਕਿ ਸਾਡਾ ਨਿਕਾਹ ਹੋਇਆ ਸੀ। ਸੀਆਰਪੀਐਫ ਨੇ ਮੁਨੀਰ ਖਾਨ ਨੂੰ ਇਹ ਕਹਿ ਕੇ ਬਰਖਾਸਤ ਕੀਤਾ ਸੀ ਕਿ ਉਸਨੇ ਪਾਕਿਸਤਾਨੀ ਮਹਿਲਾ ਨਾਲ ਆਪਣੇ ਨਿਕਾਹ ਬਾਰੇ ਸੀਨੀਅਰ ਅਫਸਰਾਂ ਤੋਂ ਪਰਮਿਸ਼ਨ ਨਹੀਂ ਲਈ ਸੀ। ਦੱਸ ਦਈਏ ਕਿ ਭਾਰਤ ਸਰਕਾਰ ਦੇ ਫੈਸਲੇ ਤੋਂ ਬਾਅਦ ਪਾਕਿਸਤਾਨੀ ਲੋਕਾਂ ਦੀ ਵਾਪਸੀ 'ਚ ਮੁਨੀਰ ਖਾਨ ਦੀ ਪਤਨੀ ਵੀ ਸ਼ਾਮਿਲ ਸੀ, ਜਿਸ ਦੇ ਵਿਰੋਧ 'ਚ ਉਹਨਾਂ ਵੱਲੋਂ ਜੰਮੂ ਕਸ਼ਮੀਰ ਕੋਰਟ ਦਾ ਰੁਖ ਕੀਤਾ ਗਿਆ ਸੀ ਤੇ ਕੋਰਟ ਨੇ ਫਿਲਹਾਲ ਪਤਨੀ ਨੂੰ ਪਾਕਿਸਤਾਨ ਭੇਜਣ ਤੇ ਰੋਕ ਲਾਈ ਹੋਈ ਹੈ।
कुछ चीज़ें डिपार्टमेंट ने मेंशन की हैं। उसमें डिपार्टमेंट ने मेरी शादी के संबंध में लिखा हुआ है कि आपने निकाह के संबंध में हमें सूचित किया है, आपने शादी के संबंध में, शादी और निकाह एक ही चीज़ है, पहले मैं ये चीज़ क्लियर कर दूँ, शादी और निकाह एक ही चीज़ है। तो फिर उसके बाद उन्होंने लिखा है मेरी वाइफ के वीज़े के रिलेटेड। मैं आपको बता दूं, मेरी वाइफ 28 फरवरी 2025 को हिंदुस्तान आई थी, तो वो 15 दिन के विजिट वीज़े पे आई जी।
पाकिस्तान से।
तो उस विजिट वीज़े के दौरान एज ए इंडियन शहरी की वाइफ होने के नाते उनको LTV के लिए अप्लाई करना होता है अगर साथ में रहना है। तो हमने वो 4 मार्च को अप्लाई किया और 13 मार्च तक उसकी पूरी प्रक्रिया पूरी हुई, इंटरव्यू ने वेरिफिकेशन हुई फील्ड, फिर इंटरव्यू हुआ है FRO का, तो वो आगे हायर अथॉरिटी को रेफर कर दी, जो मेरे पास प्रूफ ही है। ये देखो, 13 मार्च 2025 को 6:02 PM पे जो है ये आगे रेफर कर दी गई थी। तो उस दौरान उसके बाद हमने LTV apply किया, तो हमने अपने डिपार्टमेंट को भी इन्फॉर्म किया। मेरे पास अभी भी व्हाट्सएप पे भी है, जो कि मैंने ऑनलाइन भी सबमिट जो है 72 बटालियन में भेजी गई है मेरे से। मैंने उस संबंध में कि हम अभी LTV में स्टे कर रहे हैं, हमारा LTV approval के लिए चला गया है, तो हमें स्टे के लिए बोल दिया गया। मैं एक चीज़ और भी मेंशन कर दूं कि हमारी ये फैमिली 47 में बिछड़ी थी, दोनों परिवार, एक पाकिस्तान चला गया परिवार, एक इधर रहा। तो मेरी एक कज़न है, मेरे मामू की बेटी, मतलब मेरी मदर के कज़न ब्रदर की बेटी। तो उसके बाद यहाँ पे हमारी बचपन में शादी तय हो गई थी, फिर वीज़े का प्रोसेस हुआ, फिर मैंने डिपार्टमेंट को इन्फॉर्म किया आपने, ये आपको मैं दिखा भी देता हूँ। मैंने फर्स्ट जो करस्पॉन्डेंस किया था वो 31/12/2022 को किया।
ਤੇ ਰਾਹੁਲ ਗਾਂਧੀ ਦੇ ਕਬੂਲਨਾਮੇ ਤੇ ਅਕਾਲੀ ਦਲ ਤੇ ਬੀਜੇਪੀ ਨੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਕਾਂਗਰਸ ਅੱਜ ਵੀ 84 ਦੇ ਦੋਸ਼ੀਆਂ ਨੂੰ ਬਚਾ ਰਹੀ ਹੈ। ਅਜਿਹੇ ਬਿਆਨ ਦੇ ਕੇ ਰਾਹੁਲ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਅਕਾਲੀ ਦਲ ਨੇ ਕਿਹਾ ਕਿ 1980 ਦੇ ਦਹਾਕੇ 'ਚ ਕਾਂਗਰਸ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ। ਕਾਂਗਰਸ ਦੀ ਯੂਪੀਏ ਸਰਕਾਰ ਦੇ ਦੌਰਾਨ ਦੋਸ਼ੀਆਂ ਨੂੰ ਬਚਾਇਆ ਗਿਆ ਔਰ ਅੱਜ ਵੀ ਕਾਂਗਰਸ ਸੱਜਣ ਕੁਮਾਰ ਵਰਗੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਅਕਾਲੀ ਦਲ ਨੇ ਕਿਹਾ ਕਿ ਤੁਸੀਂ ਇਹਨਾਂ ਦੋਸ਼ੀਆਂ ਨੂੰ ਸਰਕਾਰਾਂ ਦੇ ਵਿੱਚ ਵੱਡੇ ਅਹੁਦੇ ਦਿੱਤੇ। ਉਧਰ ਬੀਜੇਪੀ ਨੇ ਵੀ ਰਾਹੁਲ ਗਾਂਧੀ ਤੇ ਨਿਸ਼ਾਨੇ ਸਾਧੇ ਨੇ। ਬੀਜੇਪੀ ਨੇ ਕਿਹਾ ਕਿ ਜੇ ਸੱਚਮੁੱਚ ਸਿੱਖ ਕਤਲੇਆਮ ਦੀ ਜ਼ਿੰਮੇਵਾਰੀ ਲੈਣੀ ਹੈ ਤਾਂ ਟਾਈਟਲਰ ਤੇ ਕਮਲਨਾਥ ਨੂੰ ਕਾਂਗਰਸ ਚੋਂ ਬਾਹਰ ਕਰੋ। ਦੋਹਾਂ ਦੀ ਨਿਰਦੋਸ਼ ਸਿੱਖਾਂ ਦੇ ਕਤਲੇਆਮ ਦੇ ਵਿੱਚ ਸ਼ਮੂਲੀਅਤ ਸੀ। ਦਰਅਸਲ ਰਾਹੁਲ ਦੇ ਯੂਐਸ ਦੌਰੇ ਦੇ ਦੌਰਾਨ ਰਾਹੁਲ ਗਾਂਧੀ ਨੂੰ ਇੱਕ ਸਿੱਖ ਨੌਜਵਾਨ ਨੇ ਇਹ ਸਵਾਲ ਪੁੱਛਿਆ ਸੀ ਕਿ ਤੁਹਾਡੀ ਸਰਕਾਰ ਦੇ ਵਿੱਚ ਸਿੱਖਾਂ ਤੇ ਇਸ ਤਰੀਕੇ ਨਾਲ ਹਮਲੇ ਹੋਏ, ਜੋ ਵਰਤਾਰੇ ਹੋਏ, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ? ਤਾਂ ਰਾਹੁਲ ਨੇ ਕਿਹਾ ਕਿ 1980 ਦੇ ਦਹਾਕੇ 'ਚ ਜੋ ਕੁਝ ਹੋਇਆ ਉਹ ਗਲਤ ਸੀ। ਜਦੋਂ ਇਹ ਗਲਤੀਆਂ ਹੋਈਆਂ ਮੈਂ ਉਦੋਂ ਉੱਥੇ ਨਹੀਂ ਸੀ। ਉਹਨਾਂ ਕਿਹਾ ਕਿ ਕਾਂਗਰਸ ਦੀਆਂ ਗਲਤੀਆਂ ਦੀ ਫਿਰ ਵੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ, ਭਾਰਤ ਦੇ ਵਿੱਚ ਮੇਰੇ ਸਿੱਖਾਂ ਨਾਲ ਬਹੁਤ ਚੰਗੇ ਸਬੰਧ ਨੇ।
Visit to the USA, you made a tweet speaking directly to Sikhs in India and abroad. And in that you talk about what India under the BJP would look like, where you ask, will you be allowed to wear karas? Would you allowed to be wear turbans under the BJP? So you create a fear amongst the Sikhs about what the BJP would look like. But you talked about how politics should be fearless. There should be nothing to be afraid of, right? But we don't just want to wear karas. We don't just want to tie our turbans. We want freedom of expression, which under the Congress Party in the past has not been allowed. This is something your party has done, and your party seems to lack the maturity to accept the mistakes it has made, such as Sajjan Kumar just now being tried. And there's many more Sajjan Kumars currently sitting in the Congress Party. KPS Gill is hailed as a hero, yet you tell us to fear what the BJP India would look like. You haven't tried to reconcile with the Sikhs. What attempts are you making? Because if you continue like this, BJP is also going to make its way.
First of all, I don't think that really anything scares the Sikhs. That's the first point. The statement I made was that, look, do we want an India where people are uncomfortable to express their religion? As far as mistakes of the Congress Party are concerned, a lot of those mistakes happened when I was not there. But I'm more than happy to take responsibility for everything that the Congress Party has ever done wrong in its history.
The question is, what are you doing to reconcile? If that's what I want the answer to.
I have been to the, I have been, I have been, I have publicly stated that what happened in the 80s was wrong.
That was my question.
I have been to the Golden Temple multiple times. I have an extremely good relationship with the Sikh community in India and a loving relationship.
1980 ਦੇ ਦਹਾਕੇ ਦੌਰਾਨ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਨਾਲ ਢਹਿ ਢੇਰੀ ਕੀਤਾ ਗਿਆ। ਦਿੱਲੀ ਦੀਆਂ ਸੜਕਾਂ ਤੇ ਸਿੱਖ ਨਸਲਕੁਸ਼ੀ ਹੋਈ, ਸਿੱਖਾਂ ਨੂੰ ਜ਼ਿੰਦਾ ਸਾੜ ਦਿੱਤਾ ਗਿਆ। ਤੇ ਰਾਹੁਲ ਗਾਂਧੀ ਸਾਹਿਬ ਕੀ ਕਹਿੰਦੇ? ਕਹਿੰਦੇ ਜੀ ਉਸ ਸਮੇਂ ਮੇਰਾ ਰਾਜਨੀਤੀ ਨਾਲ ਜਾਂ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਅੱਜ ਮੈਂ ਰਾਜਨੀਤੀ ਦੇ ਵਿੱਚ ਆ, ਹੁਣ ਨਹੀਂ ਐਸਾ ਕੁਝ ਹੋ। ਰਾਹੁਲ ਗਾਂਧੀ ਸਾਹਿਬ, ਠੀਕ ਹੈ ਕਿ 1980 ਦੇ ਦਹਾਕੇ ਦੌਰਾਨ ਤੁਹਾਡਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਤੁਹਾਡੇ ਪਰਿਵਾਰ ਨੇ ਇਹ ਸਾਰਾ ਕੁਝ ਕੀਤਾ।
ਔਰ ਉਸ ਤੋਂ ਬਾਅਦ ਬੜੇ ਐਸੇ ਮੌਕੇ ਆਏ ਜਦੋਂ ਤੁਸੀਂ, ਖਾਸ ਕਰਕੇ ਜੇ ਮੈਂ ਯੂਪੀਏ ਦੀਆਂ ਦੋ ਸਰਕਾਰਾਂ ਦੀ ਗੱਲ ਕਰਾਂ, ਉਹ ਤਾਂ ਸਾਰਿਆਂ ਨੂੰ ਪਤਾ ਕਿ ਤੁਹਾਡਾ ਪਰਿਵਾਰ ਉਹ ਸਰਕਾਰਾਂ ਚਲਾ ਰਿਹਾ ਸੀ। ਔਰ ਉਹਦੇ ਦੌਰਾਨ ਜਿਹੜਾ ਸਿੱਖ ਨਸਲਕੁਸ਼ੀ ਦੇ ਕੇਸ ਹੈ, ਸੀਬੀਆਈ ਨੇ ਕਲੋਜ਼ਰ ਰਿਪੋਰਟਾਂ ਫਾਈਲ ਕੀਤੀਆਂ, ਉਹਨਾਂ ਨੂੰ ਬਚਾਇਆ ਕਾਂਗਰਸ ਨੇ। ਔਰ ਅੱਜ ਤੱਕ ਜਿਹੜੇ ਉਹ ਦੋਸ਼ੀ ਨੇ, ਚਾਹੇ ਸੱਜਣ ਕੁਮਾਰ ਹੋਣ, ਜਗਦੀਸ਼ ਟਾਈਟਲਰ ਹੋਣ ਜਾਂ ਕਮਲਨਾਥ ਹੋਣ, ਹੋਰ ਐਸੇ ਬਹੁਤ ਚਿਹਰੇ ਨੇ, ਉਹ ਤਾਂ ਕਾਂਗਰਸ ਦੇ ਵਿੱਚ ਬੈਠੇ ਨੇ। ਹੁਣ ਤਾਂ ਤੁਸੀਂ ਲੀਡਰ ਆਫ ਆਪੋਜੀਸ਼ਨ ਹੋ, ਤੁਸੀਂ ਕਾਂਗਰਸ ਨੂੰ ਸਾਰੀ ਨੂੰ ਤੁਸੀਂ ਉਹ ਚਲਾ ਰਹੇ ਹੋ ਤੇ ਅੱਜ ਵੀ ਤੁਸੀਂ ਉਹ ਲੋਕਾਂ ਨੂੰ ਬਚਾ ਰਹੇ ਹੋ। ਤਾਂ ਇਹ ਗੱਲ ਕਹਿਣੀ ਕਿ ਜੀ ਉਦੋਂ ਮੇਰਾ ਸਰੋਕਾਰ ਨਹੀਂ ਸੀ, ਅੱਜ ਹੈ, ਕਿ ਕਾਂਗਰਸ ਇਹ ਚੀਜ਼ਾਂ 'ਚ ਬਰੀ ਹੋ ਜਾਂਦੀ ਹੈ? ਖਾਸ ਕਰਕੇ ਜੇ ਮੈਂ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨ ਦੀ ਗੱਲ ਕਰਾਂ, ਅਕਾਲ ਤਖਤ ਸਾਹਿਬ ਸਿੱਖਾਂ ਦੀ ਆਸਥਾ ਹੈ, ਸਿੱਖਾਂ ਦਾ ਧੁਰਾ ਹੈ। ਦੇਸ਼ ਵਿਦੇਸ਼ 'ਚ ਜਿੱਥੇ ਵੀ ਸਿੱਖ ਬੈਠੇ ਨੇ, ਉਹ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਨੇ, ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਚੱਲਦੇ ਨੇ। ਔਰ ਤੁਹਾਡੀਆਂ ਸਰਕਾਰਾਂ ਦੇ ਵਿੱਚ ਉਹ ਦੋਸ਼ੀਆਂ ਨੂੰ ਬਚਾਇਆ ਗਿਆ, 84 ਦੇ ਸਿੱਖ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਬਚਾਇਆ ਗਿਆ।
Rahul Gandhi ने हाल की विदेश यात्रा के दौरान 1984 के बारे में प्रश्न पूछने पर कहा कि मैं रिस्पॉन्सिबिलिटी लेता हूं। राहुल गांधी जी, अगर आप रिस्पॉन्सिबिलिटी लेते हैं तो जगदीश टाइटलर और कमलनाथ को आप पार्टी से बाहर का रास्ता कब दिखाएंगे? 1984 के जो कातिल हैं वो आपकी पार्टी के सिरमौर हैं और आपने उनको सिरमौर बनाकर रखा है। एक तरफ से आप कहते हैं मैं रिस्पॉन्सिबिलिटी लेता हूं, एक तरफ से कहते हैं मैं हरमंदिर साहब जाता हूं। हरमंदिर के दरवाजे तो हर किसी के लिए 24 घंटे खुले हुए हैं। आप अपने पापों को यह कहकर नहीं धो सकते कि मैं रिस्पॉन्सिबिलिटी लेता हूं। अगर आप रिस्पॉन्सिबिलिटी लेते हैं तो तुरंत के तुरंत, अभी के अभी आप कमलनाथ और जगदीश टाइटलर को पार्टी से बाहर का दरवाजा का रास्ता दिखाइए। तो आप ऐसा करेंगे नहीं, क्योंकि आपको पता है कि जैसे ही आपने ये किया, कमलनाथ और जगदीश टाइटलर आपके पिता और आपके दादी के कई सारे राज, 1984 से संबंधित कई सारे राज खोल देंगे।
ਇੱਕ ਸਿੱਖ ਸਵਾਲ ਪੁੱਛ ਰਿਹਾ ਹੈ, ਪਹਿਲਾਂ ਤੇ ਇਸ ਵੀਡੀਓ ਨੂੰ 21 ਅਪ੍ਰੈਲ ਦੀ ਹੁਣ ਤੱਕ ਦਬਾ ਕੇ ਰੱਖਿਆ ਗਿਆ, ਔਰ ਜਦੋਂ ਪੁੱਛ ਰਿਹਾ ਹੈ ਕਿ 1984 ਦਾ ਸਿੱਖ ਕਤਲੇਆਮ ਹੋਇਆ, ਤੁਸੀਂ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਔਰ ਕਮਲਨਾਥ ਵਰਗੇ ਲੋਕ ਅਜੇ ਵੀ ਤੁਹਾਡੀ ਪਾਰਟੀ 'ਚ ਆ, ਤੇ ਰਾਹੁਲ ਗਾਂਧੀ ਜੀ ਨੇ ਕਿਹਾ ਜੋ ਜੋ ਕਾਂਗਰਸ 'ਚ ਹੋਇਆ ਹੈ ਉਹਦੀ ਮੈਂ ਜ਼ਿੰਮੇਵਾਰੀ ਲੈਣਾ ਔਰ ਮੈਨੂੰ ਦੁੱਖ ਆ। ਉਹਨਾਂ ਇੱਕ ਵਾਰ ਵੀ ਨਹੀਂ ਕਿਹਾ ਕਿ ਇਹ ਜੋ ਪਾਪ ਹੋਇਆ ਸੀ ਜਾਂ ਮੇਰੇ ਪਿਤਾ ਨੇ ਕਿਹਾ ਸੀਗਾ ਜਬ ਬੜਾ ਪੇੜ ਗਿਰਤਾ ਹੈ ਧਰਤੀ ਹਿਲਤੀ ਹੈ, ਜਿਸ 'ਚ ਹਜ਼ਾਰਾਂ ਹਜ਼ਾਰਾਂ ਲੋਕ ਮਾਰੇ ਗਏ, ਮੈਂ ਉਹਦੀ ਮਾਫੀ ਮੰਗ ਕੇ ਗਿਆ। ਉਹ ਕਹਿੰਦੇ ਮੈਂ ਦਰਬਾਰ ਸਾਹਿਬ ਮੱਥਾ ਟੇਕ ਆਇਆ, ਮਤਲਬ ਮੱਥਾ ਟੇਕ ਆਇਆ ਤੇ ਮੇਰੇ ਸਾਰੇ ਪਾਪ ਧੋਤੇ ਗਏ ਨੇ, ਮੈਨੂੰ ਹੁਣ ਕੋਈ ਗੱਲ ਕਹਿਣ ਦੀ ਲੋੜ ਨਹੀਂ, ਚਾਹੇ ਸਿੱਖ ਮਾਰੇ ਗਏ ਹੋਣ ਚਾਹੇ ਮਰਵਾਏ ਗਏ ਹੋਣ। ਦੂਜੀ ਗੱਲ, ਸੱਜਣ ਕੁਮਾਰ, ਜਗਦੀਸ਼ ਟਾਈਟਲਰ ਔਰ ਕਮਲਨਾਥ ਵਰਗੇ ਪਾਪੀ ਅਜੇ ਵੀ ਕਾਂਗਰਸ 'ਚ ਆ, ਰਾਹੁਲ ਗਾਂਧੀ ਜੀ ਨੇ ਇਸ ਦਾ ਜਵਾਬ ਦੇਣਾ ਵੀ ਜ਼ਰੂਰੀ ਨਹੀਂ ਸਮਝਿਆ। ਬੜਾ ਸਪਸ਼ਟ ਹੈ ਜਿਹੜਾ ਉਹਨਾਂ ਨੇ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਬਿਆਨ ਦਿੱਤਾ ਸੀ ਕਿ ਜਦੋਂ ਮੇਰੀ ਮਾਂ ਨੂੰ, ਮੇਰੀ ਦਾਦੀ ਨੂੰ ਮਾਰਿਆ ਤੇ ਮੇਰੇ ਮਨ 'ਚ ਬੜੀ ਨਫ਼ਰਤ ਸੀ ਸਿੱਖਾਂ ਦੇ ਪ੍ਰਤੀ, ਬੜਾ ਗੁੱਸਾ ਸੀ। ਮੈਨੂੰ ਲੱਗਦਾ ਰਾਹੁਲ ਗਾਂਧੀ ਜੀ ਅੱਜ ਵੀ ਉੱਥੇ ਹੀ ਖੜੇ ਨੇ। ਮੈਨੂੰ ਬੜਾ ਦੁੱਖ ਹੋਇਆ ਕਿ ਜਿਸ ਇਨਸਾਨ ਦੇ ਮਨ ਦੇ ਅੰਦਰ ਅਜੇ ਤੱਕ ਵੀ ਸਿੱਖ ਕੌਮ ਔਰ ਸਿੱਖਾਂ ਦੇ ਪਰਿਵਾਰਾਂ ਦੇ ਪ੍ਰਤੀ, ਜਿਨ੍ਹਾਂ ਨੂੰ ਬੇਕਸੂਰ ਸਿੱਖਾਂ ਦੇ ਘਰਾਂ 'ਚ ਟਾਇਰ ਪਾ ਕੇ ਅੱਗ ਲਾਈ ਗਈ, ਅਜੇ ਵੀ ਉਹਨਾਂ ਦੇ ਪ੍ਰਤੀ ਉਹਦੇ ਮਨ ਦੇ ਅੰਦਰ ਇਹ ਦੁੱਖ ਔਰ ਇਸ ਗੱਲ ਦੀ ਭਾਵਨਾ ਨਹੀਂ ਕਿ ਮੈਂ ਸਿੱਖ ਕੌਮ ਤੇ ਇਸ ਦੀ ਮਾਫੀ ਮੰਗਾਂ ਔਰ ਜੋ ਕਾਤਲ ਨੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਾਂ ਔਰ ਮੈਂ ਕਹਾਂ ਕਿ ਦੇਖੋ ਮੈਂ ਕਿੰਨਾ ਸਖਤ ਸੰਦੇਸ਼ ਦੇ ਰਿਹਾ ਹਾਂ। ਨਹੀਂ, ਉਹਦੇ ਮਨ ਦੇ ਅੰਦਰ ਅਜੇ ਵੀ ਸਾਡੇ ਪ੍ਰਤੀ ਗੁੱਸਾ ਤੇ ਨਫ਼ਰਤ ਆ, ਜੋ ਕਿ ਰਾਹੁਲ ਗਾਂਧੀ ਦਾ ਅਸਲੀ ਚਿਹਰੇ ਨੂੰ ਦਰਸਾਉਂਦਾ ਹੈ।
ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਜਿਹੜੀ ਅਮਰੀਕਾ ਦੇ ਵਿੱਚ ਦਿੱਤੀ ਗਈ ਸਟੇਟਮੈਂਟ ਹੈ, ਮੈਂ ਸਮਝਦਾ ਕਿ ਉਹਨਾਂ ਨੇ ਬਹੁਤ ਇੱਕ ਫਿਰਾਕ ਦਿਲੀ ਦਿਖਾਈ ਹੈ ਕਿ ਉਹਨਾਂ ਨੇ ਜਿਹੜਾ 1980 ਦੇ ਦਹਾਕਿਆਂ ਦੇ ਵਿੱਚ ਜੋ ਵੀ ਕਹਿੰਦੇ ਕਿ ਗਲਤੀਆਂ ਕਾਂਗਰਸ ਪਾਰਟੀ ਕੋਲੋਂ ਹੋਈਆਂ ਨੇ, ਮੈਂ ਉਹ ਸਾਰੀਆਂ ਆਪਣੀ ਝੋਲੀ ਪਵਾਉਣਾ। ਭਾਵੇਂ ਕਿ ਉਹ ਕਹਿੰਦੇ ਨੇ ਕਿ ਮੈਂ ਉਸ ਸਮੇਂ ਮੌਜੂਦ ਨਹੀਂ ਸੀ ਔਰ ਇਹ ਗੱਲ ਠੀਕ ਵੀ ਹੈ, ਪਰ ਫਿਰ ਵੀ ਉਹਨਾਂ ਨੇ ਕਾਂਗਰਸ ਪਾਰਟੀ ਦਾ ਇੱਕ ਨੁਮਾਇੰਦਾ ਔਰ ਇੱਕ ਸਾਬਕਾ ਪ੍ਰਧਾਨ ਔਰ ਮੌਜੂਦਾ ਨੇਤਾ ਵਿਰੋਧੀ ਧਿਰ ਹੋਣ ਦੇ ਨਾਤੇ ਔਰ ਗਾਂਧੀ ਪਰਿਵਾਰ ਦਾ ਜਿਹੜਾ ਨੁਮਾਇੰਦਾ ਹੋਣ ਦੇ ਨਾਤੇ ਉਹਨਾਂ ਨੇ ਇਸ ਗੱਲ ਦਾ ਨੂੰ ਮੰਨਿਆ ਕਿ ਜੋ ਗਲਤੀਆਂ ਹੋਈਆਂ ਨੇ, ਮੈਂ ਸਮਝਦਾ ਕਿ ਉਹ ਕਾਂਗਰਸ ਦੀ ਗਲਤੀ ਸੀ ਔਰ ਉਹਨਾਂ ਨੇ ਇਸ ਚੀਜ਼ ਲਈ ਮਾਫੀ ਵੀ ਮੰਗੀ ਹੈ। ਔਰ ਰਾਹੁਲ ਜੀ ਦੀ ਜਿਹੜੀ ਉਹਨਾਂ ਨੇ ਆਪਣੀ ਜਿਹੜੀ ਆਸਥਾ ਦਿਖਾਈ ਹੈ ਸਿੱਖ ਧਰਮ ਦੇ ਪ੍ਰਤੀ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਔਰ ਦਰਬਾਰ ਸਾਹਿਬ ਦੇ ਪ੍ਰਤੀ, ਅਸੀਂ ਇਸ ਗੱਲ ਦੀ ਉਹਨਾਂ ਦੀ ਪ੍ਰੋੜਤਾ ਕਰਦੇ ਹਾਂ।
ਚੰਗਾ ਰਿਸ਼ਤਾ ਹੋਣ ਦੀ ਗੱਲ ਕਰਦੇ ਨੇ। 80ਵਿਆਂ 'ਚ ਜੋ ਕੁਝ ਵੀ ਵਾਪਰਿਆ ਉਹ ਮਾੜਾ ਹੋਇਆ, ਉਹਦੀ ਉਹ ਮਾਫੀ ਮੰਗਣ ਦਾ ਤੇ ਖੁਸ਼ੀ ਦਾ ਪ੍ਰਗਟਾਵਾ ਕਰਦੇ ਨੇ। ਤੇ ਇਸ ਗੱਲ ਤੇ ਕਈ ਤਰ੍ਹਾਂ ਦੀਆਂ ਵਿਚਾਰ ਚਰਚਾਵਾਂ ਆ ਰਹੀਆਂ ਨੇ, ਮਾਫੀ ਵੀ ਮੰਗਦੇ ਨੇ, ਪਰ ਇਸ ਗੱਲ ਦਾ ਸਵਾਲ ਕੁਝ ਲੋਕਾਂ ਨੇ ਉਠਾਇਆ, ਮੈਂ ਵੀ ਉਹਦੇ ਨਾਲ ਸਹਿਮਤ ਹਾਂ ਕਿ ਰਾਹੁਲ ਗਾਂਧੀ ਜੀ ਆਪ ਦੱਸ ਰਹੇ ਨੇ ਕਿ ਮੈਂ ਕਿੰਨੀ ਵਾਰ ਦਰਬਾਰ ਸਾਹਿਬ ਆਇਆ ਤੇ ਮੈਂ ਕਿੰਨੀ ਵਾਰ ਪੰਜਾਬ ਆਇਆ, ਤੇ ਉਹ ਇਸ ਗੱਲ ਦਾ ਜਵਾਬ ਕਦੇ ਪੰਜਾਬ ਵਿੱਚ ਨਹੀਂ ਦਿੰਦੇ, ਜਦੋਂ ਕਿ ਵਾਪਰਿਆ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਆ, ਉਹ ਇਸ ਗੱਲ ਦਾ ਜਵਾਬ ਨਹੀਂ ਦਿੰਦੇ। ਸੋ ਅੱਜ ਰਾਹੁਲ ਗਾਂਧੀ ਜੀ ਗੱਲ ਤਾਂ ਬਹੁਤ ਕਰਦੇ ਨੇ, ਪਰ ਕਦੇ ਉਹ ਇਸ ਗੱਲ ਦਾ ਜ਼ਿਕਰ ਨਹੀਂ ਕਰਦੇ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਮੇਰੀ ਦਾਦੀ ਨੇ, ਅਕਾਲ ਤਖਤ ਸਾਹਿਬ ਨੂੰ ਢਾਇਆ, ਦਰਬਾਰ ਸਾਹਿਬ ਦਾ ਸੀਨਾ ਗੋਲੀਆਂ ਨਾਲ ਵਿੰਨ੍ਹਿਆ ਗਿਆ, ਤਾਬੇ ਬੈਠਾ ਗ੍ਰੰਥੀ ਵੀ ਚੜ੍ਹਾਈ ਕਰ ਗਿਆ, ਗੁਰੂ ਗ੍ਰੰਥ ਸਾਹਿਬ ਦੇ ਸੀਨੇ ਵਿੱਚ ਦੀ ਵੀ ਗੋਲੀਆਂ ਲੰਘੀਆਂ। ਬਹੁਤ ਵੱਡਾ ਵਰਤਾਰਾ ਵਾਪਰਿਆ, ਜਿਸ ਪਰਕਰਮਾ ਵਿੱਚੋਂ ਪਾਣੀ ਦੀ ਸੇਵਾ ਕਰਦੇ ਨੇ, ਲੰਗਰ ਦੀ ਸੇਵਾ ਕਰਦੇ ਨੇ, ਉਹ ਸਾਰੀ ਪਰਕਰਮਾ ਜਿਹੜੀ ਇੰਦਰਾ ਗਾਂਧੀ ਵੱਲੋਂ ਦਿੱਤੇ ਹੁਕਮਾਂ ਤੇ ਆਈ ਫੌਜ ਦੇ ਗੋਲੀਆਂ ਦੇ ਨਾਲ, ਜਿਹੜੇ ਯਾਤਰੂਆਂ ਦੇ ਖੂਨ ਨਾਲ ਜਿਹੜੀ ਉਹ ਰੰਗੀ ਹੋਈ ਸੀ। ਇਹ ਗੱਲ ਵੀ ਇੱਥੇ ਮੁੱਕਦੀ ਨਹੀਂ। ਦੂਜੇ ਪਾਸੇ ਉਹ ਦਿੱਲੀ ਦੇ ਵਿੱਚ ਜੋ ਵੱਡਾ ਕਤਲੇਆਮ ਹੋਇਆ, ਇਸ ਦੇਸ਼ ਦੇ ਅੰਦਰ ਇੰਨਾ ਵੱਡਾ ਕਤਲੇਆਮ ਹੋਇਆ, ਤੇ ਰਾਹੁਲ ਗਾਂਧੀ ਜੀ ਦੇ ਪਿਤਾ ਰਾਜੀਵ ਗਾਂਧੀ ਇਸ ਗੱਲ ਦੇ ਉੱਤੇ ਲੋਕਾਂ ਨੂੰ ਸਹੀ ਪਾਉਂਦੇ ਨੇ ਕਿ ਇਹ ਤਾਂ ਹੋਣਾ ਹੀ ਸੀ, ਕਿਉਂਕਿ ਵੱਡਾ ਦਰਖਤ ਜੋ ਡਿੱਗਿਆ ਸੀ, ਵੱਡਾ ਦਰਖਤ ਡਿੱਗਦਾ ਹੈ ਤਾਂ ਧਰਤੀ ਹਿਲਦੀ ਹੈ, ਹਜ਼ਾਰਾਂ ਲੋਕ ਮਾਰੇ ਗਏ, ਧਰਤੀ ਹਿੱਲੀ, ਜਿਹੜੀ ਕਿ ਮੈਂ ਇਹ ਸਮਝਦਾ ਕਿ ਇਸ ਗੱਲ ਦਾ ਜਿਹੜਾ ਕਿ ਨਿਆਂ ਉਹ ਨਹੀਂ ਕਰਦੇ ਨੇ।